ਪੰਜਾਬ 'ਚ ਨਸ਼ੇ ਨੇ ਕਈ ਘਰ ਬਰਬਾਦ ਕੀਤੇ ਨੇ। ਖਾਸ ਕਰਕੇ ਗੱਲ ਕਰੀਏ ਆਪਾਂ ਸਰਹੱਦੀ ਜ਼ਿਲ੍ਹਿਆਂ ਦੀ, ਸਰਹੱਦੀ ਜ਼ਿਲ੍ਹਿਆਂ 'ਚ ਕਈ ਘਰਾਂ 'ਚ ਜਿਹੜੇ ਨੇ ਸੱਥਰ ਵਿਛ ਚੁੱਕੇ ਨੇ। ਜੇ ਆਪਾਂ ਪੁਰਾਣੀ ਗੱਲ ਕਰੀਏ, ਕਈ ਨੌਜਵਾਨ ਜਿਹੜੇ ਨੇ ਨਸ਼ੇ ਦੀ ਦਲਦਲ 'ਚ ਫਸ ਕੇ ਆਪਣੀ ਜ਼ਿੰਦਗੀਆਂ ਗਵਾ ਚੁੱਕੇ ਨੇ, ਪੂਰੇ ਘਰ ਤਬਾਹ ਹੋ ਚੁੱਕੇ ਨੇ। ਤਾਜ਼ਾ ਮਾਮਲਾ ਸਰਹੱਦੀ ਜ਼ਿਲ੍ਹਾ ਤਰਨਤਾਰਨ ਦਾ ਹੈ। ਇੱਥੋਂ ਦਾ ਪਿੰਡ ਹੈ ਅਲਾਦੀਨਪੁਰ, ਜਿੱਥੇ ਜਿਹੜੀ ਹੈ ਇੱਕ ਨਸ਼ੇ ਦੇ ਨਾਲ ਇੱਕ ਹੋਰ ਨੌਜਵਾਨ ਦੀ ਮੌਤ ਹੋਈ ਹੈ। ਪਰਿਵਾਰ 'ਚ ਕੀ ਹਾਲਾਤ ਨੇ ਤੁਸੀਂ ਦੇਖੋਗੇ, ਆਪਾਂ ਤੁਹਾਨੂੰ ਤਸਵੀਰਾਂ ਰਾਹੀਂ ਦਿਖਾਵਾਂਗੇ ਕੀ ਹਾਲਾਤ ਨੇ। ਇਹ ਉਹ ਪਰਿਵਾਰ ਹੈ ਜਿਨ੍ਹਾਂ ਦਾ ਜਵਾਨ ਮੁੰਡਾ ਜਿਹੜਾ ਜਿਹਦੀ ਨਸ਼ੇ ਦੇ ਕਾਰਨ ਮੌਤ ਹੋ ਚੁੱਕੀ ਹੈ। ਫਿਲਹਾਲ ਪਰਿਵਾਰ 'ਚ ਜਿਹੜਾ ਮ੍ਰਿਤਕ ਹੈ ਉਹਨਾਂ ਦੀ ਮਾਤਾ ਤੇ ਸਿਰਫ ਇਹ 2-2.5 ਸਾਲ ਦਾ ਉਹਦਾ ਬੇਟਾ ਜਿਹੜਾ ਇਹ ਬੱਚਾ ਹੈ। ਪਰਿਵਾਰ ਦਾ ਗੁਜ਼ਾਰਾ ਪਹਿਲੇ ਹੀ ਬੜੀ ਮੁਸ਼ਕਿਲ ਨਾਲ ਹੁੰਦਾ ਸੀ, ਲੇਕਿਨ ਹੁਣ ਹਾਲਾਤ ਥੋੜੇ ਹੋਰ ਬਦਤਰ ਹੁੰਦੇ ਦਿਖਾਈ ਦੇ ਰਹੇ ਨੇ। ਹਾਲਾਂਕਿ ਪੁਲਿਸ ਨੇ ਮਾਮਲਾ ਜ਼ਰੂਰ ਦਰਜ ਕਰ ਲਿੱਤਾ ਹੈ, ਲੇਕਿਨ ਕਿਸ ਤਰ੍ਹਾਂ ਸਾਰੀ ਘਟਨਾ ਹੋਈ, ਜਿਹੜਾ ਮ੍ਰਿਤਕ ਹੈ ਉਹਨਾਂ ਦੇ ਮਦਦ ਤੋਂ ਹੀ ਜਾਣਾਂਗੇ। ਮਤਲਬ ਕਿਸ ਤਰ੍ਹਾਂ ਇਹ ਸਾਰੀ ਗੱਲ ਹੋਈ, ਕਦੋਂ ਤੋਂ, ਕੀ ਨਾਂ ਸੀ ਉਹਦਾ ਤੇ ਕਦੋਂ ਤੋਂ ਨਸ਼ੇ ਦੀ ਦਲਦਲ 'ਚ ਸੀ?
ਉਹ ਨਾਮ ਉਹਦਾ ਜੱਜਵੀਰ ਸਿੰਘ ਸੀ ਤੇ ਉਹਨੂੰ 5-4 ਸਾਲ ਹੋ ਗਏ ਨਸ਼ਾ ਕਰਦੇ ਨੂੰ। ਤੇ ਅਸੀਂ ਡੱਕਦੇ ਹੁੰਦੇ ਹਾਂ ਵੀ ਨਾ ਪੁੱਤ ਨਾ ਕਰ, ਨਾ ਜਾ। ਆਂਹਦਾ ਹੁੰਦਾ ਸੀ ਮੈਂ ਮਾਂ ਬਣਾਈ ਆ। ਤੇ ਉਹਦੇ ਕੋਲ ਸਾਡਾ ਜਿੰਨਾ ਵੀ ਸਮਾਨ ਹੈਗਾ ਉਹ ਤੇ ਘਰੇ ਲਈ ਜਾਣਾ ਇਹਨੇ। ਕਦੀ ਦੋ ਮੋਟਰਸਾਈਕਲ ਸਾਡੇ ਉਹ ਵੀ ਲੈ ਗਿਆ, ਤੇ ਉਹ ਗੱਡੀਆਂ ਸੀ ਉਹ ਵੀ ਵੇਚ ਗਈਆਂ, ਉਹ ਵੀ ਖਾ ਗਿਆ। ਤੇ ਘਰ ਦੇ ਬਹੁਤ ਹਾਲਾਤ ਮਾੜੇ ਹੋ ਗਏ। ਮੇਰਾ ਘਰ ਵਾਲਾ ਜਿਹੜਾ ਇੰਨੀ ਟੈਨਸ਼ਨ ਦੇ ਨਾਲ ਜਿਹੜਾ ਉਹ ਖਤਮ ਹੋ ਗਿਆ। ਤੇ ਜਿਹੜਾ ਉਹਦਾ ਟੱਬਰ ਸੀ ਉਹ ਵੀ ਬੱਚਾ ਛੱਡ ਕੇ 2 ਸਾਲ ਦਾ, ਤੇ ਉਹ ਵੀ ਚਲ ਗਈ। ਤੇ ਇਹਨੂੰ ਅਸੀਂ ਬੜਾ ਹੱਥ ਜੋੜਦੇ ਨੇ ਕਿ ਸੈਂਟਰ ਜਮ੍ਹਾਂ ਕਰਾਇਆ ਸੀ ਤੇ ਅੱਜ 5 ਦਿਨ ਹੋ ਗਏ ਲਿਆਂਦੇ ਨੂੰ। ਤੇ ਉਹ ਉਧਰ ਨਸ਼ਾ ਲੈ ਕੇ, ਸਾਨੂੰ ਪਤਾ ਨਹੀਂ ਨਸ਼ਾ ਕਰਨ ਗਿਆ ਵਾ, ਉਹਦੇ ਵੱਲੋਂ ਨਸ਼ਾ ਲੈ ਕੇ ਤੇ ਉਹਦੇ ਘਰ ਦੇ ਲਾਗੇ ਹੀ ਡਿੱਗਾ ਜਾ ਕੇ। ਇਹ ਜਨਾਨੀ ਪਿੰਡ ਜੋਧਪੁਰ ਦੀ ਆ, ਇਹਦਾ ਨਾਂ ਹੈਗਾ ਵਾ ਕਰਮਜੀਤ ਕੌਰ ਜੱਟੀ। ਤੇ ਇਹਨੇ ਸਾਡੇ ਬਹੁਤ ਜ਼ਿਆਦਾ ਮੁੰਡੇ ਬਰਬਾਦ ਕੀਤੇ ਆ। ਤੇ ਸਾਡੇ ਮੁੰਡੇ ਦਾ ਜਿੰਨੇ ਵੀ ਹੈਗੀ ਆ, ਇਹ ਜ਼ਿੰਮੇਵਾਰ ਆ ਮੌਤ ਦੀ।
ਤੁਹਾਡੇ ਬੇਟੇ ਦਾ ਕੀ ਨਾਮ ਸੀ, ਕਿੰਨੀ ਉਮਰ ਸੀ ਤੇ ਕਿੰਨਾ ਪੜ੍ਹਿਆ ਲਿਖਿਆ ਸੀ?
ਜੱਜਵੀਰ 12 ਜਮਾਤਾਂ ਪੜ੍ਹਿਆ ਸੀ ਤੇ 25-26 ਸਾਲ ਉਮਰ ਸੀ ਉਸਦੀ।
ਤੇ ਜਦੋਂ ਨਸ਼ੇ ਦੀ ਦਲਦਲ 'ਚ ਨਹੀਂ ਸੀ, ਕਮਾਉਂਦਾ ਸੀ ਜਾਂ ਕਿਸ ਤਰ੍ਹਾਂ ਪੜ੍ਹਦਾ ਸੀ?
ਉਦੋਂ ਪੜ੍ਹਦਾ ਸੀ, ਵਧੀਆ ਪੜ੍ਹਦਾ ਸੀ, ਪਹਿਲੇ ਨੰਬਰ 'ਤੇ ਆਉਂਦਾ ਸੀ ਪੜ੍ਹਾਈ ਦੇ ਵਿੱਚ। ਮੈਂ ਅੰਗਰੇਜ਼ੀ ਸਕੂਲੇ ਪੜ੍ਹਾਇਆ ਵਾ। ਅਸੀਂ ਬਹੁਤ ਲੱਖਾਂ ਦੇ ਵਿੱਚ ਆ, ਪਰ ਅਸੀਂ ਇਸ ਵਕਤ ਕੱਖਾਂ ਵਿੱਚ ਹੋ ਗਏ ਆ ਕਿ ਅਸੀਂ ਰੋਟੀ ਤੋਂ ਵੀ ਆਤਰ ਹੋ ਗਏ ਆ। ਸਾਨੂੰ ਰੋਟੀ ਵੀ ਕਿੱਥੋਂ ਖਾਣੀ, ਅਸੀਂ ਉਹ ਵੀ ਭਾਲਣੀ ਆ, ਅਸੀਂ ਰੋਟੀ ਕਿੱਥੋਂ ਖਾਣੀ ਹੁਣ? ਹੈਂ, ਸਾਨੂੰ ਕੌਣ ਕਮਾ ਕੇ ਦਊਗਾ ਤੇ ਕੌਣ ਲਿਆ ਕੇ ਦਊਗਾ?
ਨਸ਼ਾ ਕਿੱਥੋਂ ਲੈਂਦਾ ਸੀ ਇਹ ਤੁਹਾਨੂੰ ਪਤਾ ਸੀ? ਕਦੀ ਪੁਲਿਸ ਨੂੰ ਸ਼ਿਕਾਇਤ ਕੀਤੀ ਤੁਸੀਂ?
ਪੁਲਿਸ ਨੂੰ 4 ਵਾਰ ਮੈਂ ਪਰਚਾ ਦਰਜ ਕਰਾ ਕੇ ਆਈ ਹਾਂ ਤੇ ਪੁਲਿਸ ਫੜਦੀ ਨਹੀਂ ਸੀ ਹੁੰਦੀ। ਮੈਂ ਆਖਣਾ ਉਹ ਜਨਾਨੀ ਨੂੰ ਫੜੋ, ਜਿਹੜੇ ਨਸ਼ਾ ਵੇਚਦੇ ਉਹਨਾਂ ਨੂੰ ਫੜੋ। ਮੈਂ ਚੰਡੀਗੜ੍ਹ ਤੱਕ ਰਿਪੋਰਟਾਂ ਕਰਕੇ ਇਹਨਾਂ ਨੂੰ ਇੱਥੇ ਰਿਪੋਰਟਾਂ ਆਉਣੀਆਂ ਫੇਰ, ਤੇ ਇਹਨਾਂ ਨੇ ਕੋਈ ਸਾਡੀ ਕਾਰਵਾਈ ਨਾ ਕੀਤੀ। ਤੇ ਅੱਜ ਆਹ ਮੁਸ਼ਕਲ ਜੇ ਅਸੀਂ ਅੱਜ ਹੁਣ ਪਰਚਾ ਫੇਰ ਕਰਾਉਣ ਗਏ, ਮੁੱਕ ਵੀ ਗਿਆ ਪਰਚਾ ਕਰਾਉਣ ਗਏ, ਫੇਰ ਪੁੱਛਦੇ ਆ ਉਦਣ ਦੀ ਮਾਂ ਆਣ ਕੇ ਪਿੱਟਦੀ। ਤੇ ਮੈਂ ਪਹਿਲਾਂ ਵੀ ਉੱਥੇ ਮੇਰੇ ਅੱਜ ਵੀ ਉੱਥੋਂ ਕਾਪੀਆਂ ਕਢਾ ਸਕਦੇ ਆ ਮੇਰੇ ਪਰਚੇ ਦੀਆਂ, ਜਿਹੜੇ ਮੈਂ ਪਰਚੇ ਦਰਜ ਕਰਾਉਂਦੀ ਰਹੀ ਹਾਂ ਥਾਣੇ ਦੇ ਵਿੱਚ। ਪੁੱਤ ਨੂੰ ਬਚਾਉਣ ਵਾਸਤੇ ਇੱਕ ਪੁੱਤ ਮੈਂ ਰੁਲ ਰੁਲ ਕੇ ਲਿਆ ਸੀ ਇੱਕ ਮੇਰੀ ਲੜਕੀ ਤੇ ਇੱਕ ਮੇਰਾ ਲੜਕਾ ਵਾ। ਹੈਂ, ਮੇਰੇ ਕੋਲ ਹੋਰ ਕੋਈ ਨਹੀਂ ਆ। ਹੁਣ ਅਸੀਂ ਦੋਵੇਂ ਦਾਦੀ ਪੋਤਰਾ ਰਹਿ ਗਏ ਆ। ਲੜਕੀ ਮੇਰੀ ਘਰ ਗਈ ਆ, ਸਹੁਰੇ ਘਰ ਗਈ ਆ।
ਹੁਣ ਪਰਿਵਾਰ 'ਚ ਜਾਂ ਕਮਾਉਣ ਵਾਲਾ ਗੱਲ ਕਰੀਏ, ਕੌਣ ਬਚਿਆ?
ਕੋਈ ਨਹੀਂ ਬਚਿਆ, ਕਮਾਉਣ ਵਾਲਾ ਕੋਈ ਨਹੀਂ ਹੈਗਾ। ਮੈਂ ਵੀ ਗੋਡਿਆਂ ਤੋਂ ਰਹਿ ਗਈ ਆ ਤੇ ਬੱਚਾ ਵੀ 2-2.5 ਸਾਲ ਦਾ ਬੱਚਾ ਵਾ। ਕਮਾਉਣਾ ਕਿਹਨੇ ਤੇ ਕਿਹਨੇ ਸਾਨੂੰ ਲਿਆ ਕੇ ਦੇਣਾ ਵਾ।
ਫਿਲਹਾਲ ਪੁਲਿਸ ਨੇ ਕਹਿੰਦੇ ਕਿ ਮਾਮਲਾ ਦਰਜ ਕਰ ਲਿਆ, ਕੋਈ ਗ੍ਰਿਫਤਾਰੀ ਹੋਈ?
ਅਜੇ ਕੋਈ ਗ੍ਰਿਫਤਾਰੀ ਨਹੀਂ ਉਹਨਾਂ ਕੀਤੀ, ਅਜੇ ਕੋਈ ਨਹੀਂ ਕੀਤੀ। ਆਂਹਦੇ ਭੱਜ ਗਈ ਆ, ਆਂਹਦੇ ਭੱਜ ਗਈ ਆ ਤੇ ਪੁਲਿਸ ਨੇ ਕੋਈ ਮੈਨੂੰ ਜਾਪਦੀ ਨਹੀਂ ਕੋਈ ਇਨਸਾਫ ਸਾਨੂੰ ਦਵੇ। ਸਾਨੂੰ ਇਨਸਾਫ ਚਾਹੀਦਾ ਕਿ ਸਾਡੇ ਅਗਾੜੀ ਮੁੰਡੇ ਬਚ ਜਾਣ, ਹੈਂ, ਤੇ ਸਾਨੂੰ ਕੋਈ ਸਰਕਾਰ ਥੋੜ੍ਹੀ ਬਹੁਤੀ ਜਿਹੜੀ ਸਾਡੀ ਕੋਈ ਸਹਾਇਤਾ ਕਰੇ ਤੇ ਮੈਂ ਆਪਦਾ ਬੱਚਾ ਪੜ੍ਹਾ ਸਕਾਂ, ਜਿਹੜਾ ਮੇਰੇ ਕੋਲ ਕੋਈ 1 ਰੁਪਈਆ ਨਹੀਂ ਅੱਜ ਹੈਗਾ ਜਿਹੜਾ ਮੈਂ ਆਪਦੇ ਬੱਚੇ ਨੂੰ ਪੜ੍ਹਾ ਸਕਾਂ।
ਇਸ ਤਰ੍ਹਾਂ ਦੇ ਹਾਲਾਤ ਪੰਜਾਬ 'ਚ ਕਈ ਘਰਾਂ ਦੇ, ਤੁਹਾਨੂੰ ਪਤਾ ਕਿ ਕਈ ਹੋਰ ਜਿਹੜੇ ਨੌਜਵਾਨ ਨੇ ਉਹ ਵੀ ਨਸ਼ੇ ਦੇ ਦਲਦਲ 'ਚ ਫਸੇ ਨੇ। ਜੇ ਆਪਾਂ ਜੱਜਬੀਰ ਦੀ ਗੱਲ ਕਰੀਏ, ਰੋਜ਼ ਦਾ ਕਿੰਨੇ ਕੁ ਦਾ ਨਸ਼ਾ ਕਰ ਲੈਂਦਾ ਸੀ, ਕਿਸ ਤਰ੍ਹਾਂ ਪੈਸੇ ਅਰੇਂਜ ਹੁੰਦੇ ਸੀ?
ਰੋਜ਼ 1000 ਦਾ ਵੀ ਕਰ ਲੈਂਦਾ ਸੀ, 500 ਦਾ ਵੀ ਕਰ ਲੈਂਦਾ ਸੀ ਤੇ ਅਸੀਂ ਫਿਰ ਸੈਂਟਰ 'ਚ ਛਡਾਇਆ ਸੀ। ਹੁਣ ਜਿੱਦਾਂ ਸੈਂਟਰ 'ਚ ਆਇਆ, ਚੌਂ ਦਿਨਾਂ ਦੇ ਵਿੱਚ ਹੀ ਰੁਪਈਆ 3-4 ਹਜ਼ਾਰ ਖਾ ਗਿਆ ਫੇਰ 4000। ਬਲਜੀਤ ਕੌਰ, ਬਲਜੀਤ ਕੌਰ ਨਾਂ ਜੀ ਮੇਰਾ।
ਇਹ ਘਰ ਹੈ ਬਲਜੀਤ ਕੌਰ ਦਾ, ਅਲਾਦੀਨਪੁਰ ਦੇ ਰਹਿਣ ਵਾਲੇ ਨੇ, ਜਿਨ੍ਹਾਂ ਦਾ ਨੌਜਵਾਨ ਜਿਹੜਾ ਬੇਟਾ ਹੈ ਨਸ਼ੇ ਦੀ ਦਲਦਲ ਕਾਰਨ ਜਿਹੜੀ ਹੈ ਆਪਣੀ ਉਹਦੀ ਜ਼ਿੰਦਗੀ ਜਿਹੜੀ ਹੈ ਚਲੀ ਗਈ ਹੈ।
ਇੱਕ ਬਲਜੀਤ ਕੌਰ ਪਤਨੀ ਫਤਿਹ ਸਿੰਘ ਹੈ, ਇਹਨਾਂ ਐਪਲੀਕੇਸ਼ਨ ਦਿੱਤੀ ਹੈ, ਦੀਨਪੁਰ ਤੇ ਹੈ ਕਿ ਜਜਵੀਰ ਸਿੰਘ ਨਸ਼ਾ ਕਰਨ ਦਾ ਆਦੀ ਸੀ ਤੇ ਉਹਦੀ ਅੱਜ ਨਸ਼ਾ ਕਰਨ ਨਾਲ ਮੌਤ ਹੋ ਗਈ ਹੈ। ਇਹਨਾਂ ਨੇ ਇੱਕ ਲੇਡੀ ਤੇ ਲਾਇਆ ਵੀ ਇਹ ਲੇਡੀ ਜਿਹੜੀ ਆ ਵੀ ਨਸ਼ਾ ਇਹਦੇ ਕੋਲੋਂ ਕੀਤਾ ਵਾ। ਹੁਣ ਇਹ ਆਪਣੇ ਕੋਲ ਦਰਖਾਸਤ ਆਈ ਹੈ ਤੇ ਅਸੀਂ ਇਹਦੀ ਵੈਰੀਫਾਈ ਕਰ ਰਹੇ ਹਾਂ। ਜਜਵੀਰ ਸਿੰਘ ਹੈ ਲੜਕਾ ਜਿਹੜਾ ਨਸ਼ਾ ਕਰਨ ਦਾ ਆਦੀ।
ਫਿਲਹਾਲ ਪਰਿਵਾਰ 'ਚ ਕਮਾਉਣ ਵਾਲਾ ਹੁਣ ਕੋਈ ਹੋਰ ਨਹੀਂ ਬਚਿਆ, ਸਿਰਫ ਜਿਹੜੀ ਬਲਜੀਤ ਕੌਰ ਨੇ, ਉਹਨਾਂ ਦਾ ਜਿਹੜਾ ਇੱਕ ਪੋਤਰਾ ਹੈ 2 ਸਾਲ ਦਾ, ਸਿਰਫ ਉਹ ਬਚੇ ਨੇ। ਫਿਲਹਾਲ ਕੇਸ ਜ਼ਰੂਰ ਦਰਜ ਕੀਤਾ ਗਿਆ, ਗ੍ਰਿਫਤਾਰੀ ਕਦੋਂ ਹੁੰਦੀ ਹੈ ਜਾਂ ਇਸ ਤਰ੍ਹਾਂ ਦੇ ਹੋਰ ਜਿਹੜੇ ਨਸ਼ਾ ਵੇਚਣ ਵਾਲੇ ਨੇ ਉਹ ਕਦੋਂ ਤੱਕ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਰਹਿਣਗੇ, ਇਸ ਤਰ੍ਹਾਂ ਦੇ ਕਈ ਸਵਾਲ ਨੇ ਜਿਹੜੇ ਖੜੇ ਹੁੰਦੇ ਨੇ। Tarn Taran ਤੋਂ Punjab Tak ਦੇ ਲਈ ਮਨੀਸ਼ ਸ਼ਰਮਾ।